ਅੱਜ ਦੇ ਟਾਈਮ ਵਿੱਚ ਨਹੀਂ ਕੋਈ ਤੋੜ ਸ਼ੀਲੂ ਦਾ। ਜਿਹੜੇ ਜਿਹੜੇ ਸ਼ੀਲੂ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਹਾਂ, ਆ ਗਿਆ ਕਹਿੰਦੇ ਸ਼ੀਲੂ, ਇਹ ਬਖਸ਼ਿਸ਼ ਹੈ ਸੱਚੇ ਪਾਤਸ਼ਾਹ ਦੀ। ਸ਼ੀਲੂ, ਇੱਕ ਵਾਰੀ ਮੈਦਾਨ ਦੇ ਵਿੱਚ ਆ ਜਾ। ਆਹ ਦੁਨੀਆ ਪਿਆਰ ਕਰਦੀ ਹੈ। ਇਹ ਗਦਰੀ ਬਾਬਿਆਂ ਦੀ ਧਰਤੀ ਹੈ, ਇਤਿਹਾਸਕ ਧਰਤੀ, ਲਾਲਾ ਲਾਜਪਤ ਰਾਏ ਦੀ ਧਰਤੀ। ਅੱਜ ਦੇ ਟਾਈਮ ਦਾ ਇਹ ਦੁਨੀਆ ਦਾ ਧੁਰੰਧਰ ਖਿਡਾਰੀ ਹੈ, ਇਹਦਾ ਵਰਲਡ ਦੇ ਵਿੱਚ ਨਾਮ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਇਹ ਸ਼ੀਲੂ ਹੈ ਹਰਿਆਣੇ ਵਾਲਾ, ਸ਼ੀਲੂ ਜੀ ਨੂੰ ਆਖਦੇ ਆ। ਇਹ ਲਾਲਾ ਲਾਜਪਤ ਰਾਏ ਦੀ ਧਰਤੀ ਹੈ। ਢੁੱਡੀਕੇ ਨਗਰ, ਗਦਰੀ ਬਾਬਿਆਂ ਦੇ ਨਗਰ ਦੇ ਵਿੱਚ ਤੇਰਾ ਪੁੱਜਣ ਤੇ ਨੌਜਵਾਨਾਂ ਦਾ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ। ਸ਼ੀਲੂ ਹਰਿਆਣੇ ਵਾਲਾ, ਉਹ ਵੀ ਨੌਜਵਾਨ ਪੁੱਜਿਆ, ਵਿਸ਼ੇਸ਼ ਤੌਰ ਤੇ ਧੰਨਵਾਦ। ਤਗੜਾ ਮੈਚ ਇਸ ਵੇਲੇ ਦੋਨੋਂ ਟੀਮਾਂ ਦੇ ਦਰਮਿਆਨ ਸ਼ੁਰੂ ਹੋਵੇਗਾ।
ਬਾਈ ਕਹਿੰਦੇ ਅੱਜ ਸ਼ੀਲੂ ਖੇਡਿਆ ਗਿਆ ਤਾਂ ਨਹੀਂ? ਬਾਈ ਬਹੁਤ ਭਰਾ ਮੇਰੇ ਪੁੱਛ ਰਹੇ ਆ ਨਾ ਮਤਲਬ ਉਹਦੇ ਨਾਲ ਥੋੜੇ ਸੁਬਾਹ ਵੀ ਕਿਹਾ ਸੀ ਆਪਾਂ ਗੋਡੇ ਤੇ ਵੀ ਥੋੜੀ ਸੱਟ ਆ, ਤਾਂ ਕਰਕੇ ਵੀ ਸ਼ਾਇਦ ਖੇਡੇ ਪੰਜਾਹ ਪਰਸੈਂਟ ਤਾਂ ਹੀ ਲਿਖਿਆ ਸੀਗਾ। ਫਿਰ ਲੱਖਾ ਬਾਈ ਕਹਿੰਦਾ ਆ ਰਿਹਾ ਉਹ, ਖੇਡਣਾ ਹੀ ਆ ਉਹਨੇ ਪੱਕਾ। ਸੋ ਤਾਂ ਕਰਕੇ ਫਿਰ ਉਹ ਸਿਸਟਮ ਹੋ ਗਿਆ ਮਿੱਤਰੋ। ਤੇ ਬਾਕੀ ਜੋ ਹੈ ਮੈਨੂੰ ਲੱਗਦਾ ਬਈ ਆਉਣ ਵਾਲੇ ਕਮਾਲਪੁਰੇ ਕਰਕੇ ਥੋੜੀ ਅਜੇ ਰਿਕਵਰੀ ਵੀ ਚਾਹੀਦੀ ਹੁੰਦੀ ਆ ਨਾ, ਸੱਟ ਫੇਟ ਲੱਗ ਜੇ ਫਿਰ ਰਿਸਕ ਨਹੀਂ ਲੈਂਦਾ ਖਿਡਾਰੀ, ਸੋ ਤਾਂ ਕਰਕੇ।